ਨਾ ਤੂੰ ਤੜਕੇ ਇੱਧਰ ਆ ਕੇ ਪੈ ਗਿਆ।
ਹਾਂ, ਤੂੰ ਨਾ ਖਹਿੜਾ ਛੱਡੀਂ, ਮਗਰ ਹੀ ਤੂੰ ਆ ਵੱਜਿਆ ਕਰ। ਹਾਂ, ਦੱਸ।
ਦੱਸਾਂ ਕੀ, ਮੈਂ ਤੈਨੂੰ ਐ ਕਹਿੰਦੀ ਸੀਗੀ, ਜਿੰਦਰ ਨਾ ਗੱਡੀ ਦੀ ਚਾਬੀ ਮੰਗਦਾਗਾ।
ਖਬਰਦਾਰ, ਖਬਰਦਾਰ ਜਿਹਨੂੰ ਗੱਡੀ ਦੀ ਚਾਬੀ ਦਿੱਤੀ ਆ, ਦੱਸਤੀ ਗੱਲ।
ਮੈਨੂੰ ਪਹਿਲਾਂ ਹੀ ਪਤਾ ਸੀ।
ਲੈ ਦੇ, ਫੜਾ ਮੈਨੂੰ, ਲਿਆ, ਜਾ, ਜਾ ਲਿਆ, ਮੈਂ ਪਾਵਾਂ ਗੀਝੇ ਚ, ਲਿਆ, ਫੜਾ।
ਕੀ ਫੜਾਵਾਂ ਤੈਨੂੰ? ਚਾਬੀ ਤਾਂ ਹੁਣ ਤੇਰੇ ਕੋਲ ਹੀ ਹੈਗੀ, ਤੂੰ ਹੀ ਸਾਂਭ ਕੇ ਰੱਖੀ ਆ, ਹੁਣ ਮੈਨੂੰ ਕੀ ਪਤਾ ਕਿੱਥੇ ਆ।
ਇਹ ਪਤਾ ਚੋਰ ਮੋਰੀਆਂ ਬਹੁਤ ਨੇ, ਖਬਰ ਕਿੱਧਰ ਦੀ ਕੱਢ ਲਿਆ। ਹੁਣ ਮਾਂ ਪੁੱਤਾਂ ਨੇ ਮੇਰੀ ਗੱਲ ਸੁਣ ਲਾ, ਕੌਣ ਮੰਗਦਾ ਗੱਡੀ?
ਉਹਦੇ ਦੋਸਤ ਮੰਗਦੇ ਹੈਗੇ ਤੇ ਜਿੰਦਰ ਲੈ ਕੇ ਜਾਂਦਾਗਾ।
ਇਹ ਤਾਂ ਜਮੀ ਨਹੀਂ ਦੇਣੀ, ਨਾ ਦੇਣਾ ਮੋਟਰਸਾਈਕਲ। ਆਪਦਾ ਬੱਸ ਤੇ ਜਾਣ, ਨਾ ਮੈਂ ਦੇਵਾਂ ਰੁਪਈਆ ਕੋਈ। ਤੈਨੂੰ ਨਹੀਂ ਪਤਾ, ਇਹਦਾ ਐ ਨਹੀਂ ਪਤਾ ਭੈਣ ਦੇ ਖਸਮ ਇੰਨਾ ਮਹਿੰਗਾ ਛਾਂਦਾ, ਨਹੀਂ ਪਤਾ ਚੋਟਣ ਪਾਉਣ ਲੱਗ ਜਾਣ। ਇਹਦਾ ਇਹੋ ਜਿਹਾ ਕੁਝ ਹੀ ਕਰਦੇ ਨੇ ਜਵਾਕ। ਉੱਥੇ ਬਸਤੀ 'ਚ ਕਿਤੇ ਲਿਜਾ ਕੇ ਖੜਾਤੀ, ਨਾਲੇ ਆਪ ਬਚਣਗੇ, ਨਾਲੇ ਗੱਡੀ ਬਚੂ। ਗੱਡੀ ਮੇਰੇ ਨਾਮ ਆ, ਨਾ ਬੱਚੇ ਫਿਰ ਮੈਂ ਬਚੂ। ਹੈਂ?
ਓਹੋ, ਤੂੰ ਇਹੋ ਜਿਹੀਆਂ ਗੱਲਾਂ ਕਿਉਂ ਸੋਚਦਾਗਾ?
ਸੋਚਦਾ
ਹੁਣ ਘਰੇ ਆਪਣੇ ਸਾਧਨ ਖੜਾ, ਜਵਾਕ ਨੂੰ ਦੇ ਦੇ, ਕੀ ਹੁੰਦਾਗਾ? ਉੱਥੇ ਬੇਇੱਜ਼ਤੀ ਨਾ ਹੋਊ ਉਹਦੇ ਦੋਸਤਾਂ 'ਚ?
ਹੋਰ ਜਾਣਾ ਤਾਂ ਮੇਰਾ ਸਾਲਾ ਨਸ਼ਾ ਲੈਣ ਉੱਥੇ ਬਸਤੀ 'ਚ, ਮਸ਼ੈਕਾਂ ਲੈਣ ਜਾਣੀਆਂ ਨੇ। ਬੇਇੱਜ਼ਤੀ ਨੂੰ ਬੜਾ ਫੁੱਲ ਲਾਉਣੇ ਨੇ ਨਾ ਵੀ ਮੁੰਡਾ ਲਿਆਉਣਾ ਵਿਆਹ ਕੇ ਕਿਸੇ ਦਾ। ਹੈਂ? ਗੱਲਾਂ ਦੇਖ ਲੈ ਕਿਹੜੀਆਂ ਕਰਦੀ ਆ।
ਤੂੰ ਤਾਂ ਨਾ ਐਂ ਤੇ ਪਿਆ ਕਰ ਸਾਡੇ ਗਲ, ਕੋਈ ਗੱਲ ਸੁਣਿਆ ਨਾ ਕਰ।
ਹਾਂ, ਗੱਲਾਂ ਸੁਣੀ ਹੋਈਆਂ ਨੇ, ਸੁਣ ਸੁਣੀ ਬੌਲਾ ਹੋ ਗਿਆ ਮੈਂ ਤੁਹਾਡੀਆਂ ਗੱਲਾਂ ਸੁਣ ਸੁਣੀ ਨਹੀਂ ਬੌਲਾ ਹੋ ਗਿਆ। ਖਬਰਦਾਰ ਜੇ ਗੱਡੀ ਗੁੱਡੀ ਦਿੱਤੀ ਆ, ਆਪਣੇ ਕੋਲੇ ਇਹੋ ਜਿਹੀ ਗੱਲ ਹੈ ਨਹੀਂ, ਲਾਡ ਪਿਆਰ ਰਾਹ
ਮੈਂ ਉਹਨੂੰ ਦੱਸ ਕੀ ਕਹਾਂ ਜਵਾਕ ਨੂੰ, ਉਹਨੇ ਤਾਂ ਮੈਨੂੰ ਭੇਜਿਆ ਇੱਧਰ।
ਆਪ ਆ ਜਾ ਤੂੰ, ਆ ਗਈ ਚਪਾਚ ਲੈਣ, ਕੀ ਗੱਲ ਪ੍ਰਿੰਸੀਪਲ ਲੱਗੀ ਪਈ ਆ? ਆ ਗਈ ਚਪਾਚਾਂ ਲੈ ਲੈ ਆਉਂਦੀਆਂ।
ਆ ਤੇਰੀ ਬੋਲੀ ਤੋਂ ਡਰਦਾ ਉਹ, ਜਿਵੇਂ ਤੂੰ ਬੋਲਦਾ ਉਹਦੇ।
ਹੋਰ ਕਾਹਨੂੰ, ਉਹ ਜਵਾਕ ਅੱਖ 'ਚ ਪਾਇਆ ਨਹੀਂ ਨਾ ਅੜਕਦਾ ਹੈ, ਬਹੁਤ ਨਰਮ ਆ ਨਾ ਊਂ ਤਾਂ। ਹਾਂ।
ਨਰਮ ਨੂੰ ਦੱਸ ਤੇਰਾ ਕੋਈ ਚੱਕ ਕੇ ਸਿੱਟ ਕੇ ਆਉਂਦਾਗਾ ਉਹ।
ਹਜੇ ਕਸਰ ਆ ਸਿੱਟਣ ਦੀ, ਮੇਰੇ ਛੜ ਲਾ ਖੂੰਜੇ ਤਾਂ ਲਾਤੇ, ਇਹ ਤਾਂ ਮੈਂ ਰੋਕਿਆ ਪਿਆ ਮਾੜਾ ਮੋਟਾ, ਨਹੀਂ ਹੁਣ ਨੂੰ ਖਬਰ ਆ ਜਾਂਦਾ ਸਾਰਾ ਕੁਝ ਹੀ ਪੜ ਲਾ ਪੀਟ ਨੂੰ। ਇਹ ਤਾਂ ਮੈਂ ਰੋਕਿਆ ਹੋਇਆ, ਜੇ ਮੈਂ ਕਰਨਾ ਤਾਂ ਚੱਲੀ ਜਾਂਦਾ ਕੰਮ ਧੰਦਾ।
ਤੂੰ ਕਿੰਨਾ ਕੁ ਚਿਰ ਰੋਕ ਲੈ, ਜੇ ਕਿਸੇ ਚੀਜ਼ ਨੇ ਆਪਣੇ ਘਰੋਂ ਜਾਣਾ ਨਾ ਤੇ ਉਹਨੇ ਜਾ ਹੀ ਵੜਨਾਗਾ।
ਐਂ ਕਰੋ, ਦੋਨੇ ਮਾਂ ਪੁੱਤ ਰਲ ਕੇ ਮੈਨੂੰ ਗਲ ਗੂਠਾ ਦੇ ਦਿਓ, ਮੈਂ ਮਰ ਜਾਂ, ਤੁਹਾਡੀ ਆਜ਼ਾਦੀ ਹੋ ਜੂ ਦੋਨਾਂ ਦੀ।
ਤੈਨੂੰ ਤਾਂ ਪੁੱਠੀਆਂ ਹੀ ਔੜਦੀਆਂ ਗੱਲਾਂ, ਹੋਰ ਤਾਂ ਤੈਨੂੰ ਕੁਛ ਆਉਂਦਾ ਨਹੀਂਗਾ।
ਜਾ ਵਗ ਜਾ।
ਸਾਰੀ ਦਿਹਾੜੀ ਲੜਾਈ ਹੈ ਤੇਰੇ ਕੋਲੇ ਤਾਂ।
ਚਾਬੀ ਲਿਆ ਦੇ ਫੜ ਕੇ ਮੈਨੂੰ, ਜਾ ਲਿਆ।
ਲੈ ਚਾਬੀ ਸਾਡੇ ਕੋਲ ਹੈ ਨਹੀਂ, ਤੂੰ ਹੀ ਰੱਖੀ ਹੈ, ਤਾਂ ਹੀ ਤਾਂ ਤੈਥੋਂ ਮੰਗਣ ਆਈ ਆ।
ਉੱਥੇ ਹੀ ਪਈ ਹੋਊ ਕਿਤੇ, ਬਸ ਮੈਂ ਦੱਸ ਨਹੀਂ ਸਕਦਾ ਫਿਰ, ਉੱਥੇ ਪਈ ਆ ਉਹ। ਹੁਣ ਆ ਗਿਆ ਦਿਮਾਗ 'ਚ, ਚੇਤਾ ਭੁੱਲ ਗਿਆ ਮੈਨੂੰ ਵੀ। ਜਾਂ ਚਾਬੀ ਚੂਬੀ ਨਹੀਂ ਦੇਣੀ, ਨਾ ਦੇਣਾ ਸਾਈਕਲ ਮੋਟਰ, ਆਪਦਾ ਬੱਸ ਤੇ ਜਾਓ, ਜਿੱਥੇ ਜਾਣਾ ਮਰਜ਼ੀ ਜਾਓ, ਆਪਾਂ ਰੋਕਦੇ ਨਹੀਂ ਹਾਂ ਕਿਸੇ ਨੂੰ, ਨਾ ਕੋਈ ਮੇਰਾ ਛਾਲਾ ਰੋਕੇ ਕਹੇ ਤੋਂ।
ਨਾ ਮੈਨੂੰ ਐਂ ਦੱਸ, ਫਿਰ ਉਹ ਲਿਆ ਕੇ ਇੱਥੇ ਖੜਾਈਆਂ ਕਾਹਦੇ ਵਾਸਤੇ ਚੀਜ਼ਾਂ?
ਉਹ ਲੋਕਾਂ ਵਾਸਤੇ ਨੇ, ਆਪਦੇ ਵਾਸਤੇ ਨੇ? ਲੋਕਾਂ ਵਾਸਤੇ ਨਹੀਂ।
ਤੇਰਾ ਪੁੱਤ ਹੀ ਮੰਗੀ ਜਾਂਦਾਗਾ।
ਹਾਂ, ਪੁੱਤ ਮੇਰਾ ਬਹੁਤ ਲਾਇਕ ਆ ਨਾ, ਪੁੱਤ ਨੇ ਬਹੁਤ ਵਿਚਾਰੇ ਨੇ ਖਲ ਫੀਡ ਲਿਆਉਣੀ ਆ ਜਾ ਕੇ ਸ਼ਹਿਰੋਂ, ਲਿਆਉਣਾ ਤਾਂ ਮੇਰਾ ਜਿਹੜਾ ਨਸ਼ਾ, ਨਸ਼ਾ ਨਹੀਂ ਲਿਆਉਣਾ। ਜਾ ਵਗ ਜਾ, ਤੇਰੇ ਨਾਲ ਕਿਤੇ ਹੱਥ ਫੇਰੀ ਹੋ ਜੇ ਤੜਕੀ, ਜਾ ਵਗ ਜਾ, ਲੰਘ ਜਾ।
ਹੁਣ ਮੈਂ ਉਹਨੂੰ ਦੱਸ ਕੀ ਕਹਾਂ?
ਮੈਂ ਲਿਖ ਕੇ ਦੇਵਾਂ, ਉਹ ਜਾ ਕੇ ਉਹਦੇ ਸਾਹਮਣੇ ਕਰਦੀਂ। ਵਗ ਜਾ, ਮੈਨੂੰ ਤੜਕੀ ਨਾ ਹਰਖ ਚੜਾਇਆ ਕਰ ਮਨਜੀਤ ਕੌਰ, ਐਵੇਂ ਖਿੱਚ ਖਿੱਚ ਬਾਹਲੀ ਚੰਗੀ ਨਹੀਂ ਹੁੰਦੀ, ਕਲੇਸ਼ ਦਾ ਮੂੰਹ ਕਾਲਾ ਐਵੇਂ।
ਮੈਨੂੰ ਐਂ ਦੱਸ ਵੀ ਤੈਨੂੰ ਹਰਖ ਆਉਂਦਾ ਕਿਹੜੀ ਗੱਲ ਤੋਂ ਨਹੀਂਗਾ?
ਹੈ? ਸਾਰੀ ਦਿਹਾੜੀ ਬੋਲੀ ਜਾਣਾ, ਬੋਲੀ ਜਾਣਾ, ਕੋਈ ਚੱਜ ਦਾ ਗੱਲ ਕਰ ਵੀ ਲਈ ਜਾਂਦੀ, ਕੋਈ ਪੁੱਛ ਵੀ ਲਈਦਾ ਹੁੰਦਾ ਵੀ ਘਰੇ ਕੀ ਚੀਜ਼ ਹੈ, ਕੀ ਚੀਜ਼ ਨਹੀਂ ਹੈ।
ਬੰਦਾ ਕੋਈ ਮਾੜਾ ਮੋਟਾ ਮੇਰੇ। ਹਾਂ ਹਾਂ, ਉਹ ਪੁੱਛ ਹੀ ਪਿਆ ਕੋਈ ਨਾ।
ਜਦੋਂ ਬੁਲਾਵੇ ਆ ਕੇ ਉਦੋਂ ਕਲੇਸ਼ ਸ਼ੁਰੂ ਕਰ ਦਿੰਨਾਗਾ।
ਹਾਂ, ਤੇ ਮੁੰਡੇ ਨੂੰ ਕਹਿੰਦੇ ਉਹ ਲਿਆਊ, ਜੇ ਨਹੀਂ ਹੈਗਾ ਕੁਛ, ਲੈ ਕੇ ਤਾਂ ਹੈਗਾ ਉਹ। ਮੇਰੇ ਛੱਡ ਦਾ ਰੁਪਈਏ ਦਾ ਤਾਂ ਭਾਅ ਨਹੀਂ ਦੇ ਦੇ।
ਹੈਗਾ ਲੈ ਕੇ ਜੋ ਚੱਜਦਾ ਹੋਵੇ ਤਾਂ ਇੱਥੋਂ ਹਾਂ ਸੁਣਾ ਮੈਂ।
ਹਾਂ, ਦੇ ਦੇ ਕਾਰ ਇਹਨਾਂ ਨੂੰ, ਦੇ ਦੇ ਚਾਬੀਆਂ ਕੁੰਜੀਆਂ, ਲੈ ਦੱਸ। ਸ਼ਾਬਾਸ਼ ਏ। ਖੂੰਜੇ ਲਾਤਾ ਭੈਣ ਦੇ ਖਸਮਾਂ ਨੇ, ਖੂੰਜੇ ਨਹੀਂ ਲਾਤਾ।
ਬਾਬੇ, ਮੇਰੀ ਮੰਮੀ ਨੂੰ ਕਿਹਾ ਹੋਇਆ ਯਾਰ, ਉਹ ਮੇਰੇ ਪਾਪੇ ਕੋਲੇ ਗਈ ਹੋਈ ਆ। ਤੂੰ ਐਂ ਕਰ, ਤੂੰ ਗਾਹਾਂ ਵਾਲੇ ਬੰਦੇ ਨੂੰ ਐਂ ਕਹਿ ਕੇ ਰੱਖ ਵੀ ਸਮਾਨ ਤਿਆਰ ਰੱਖੇ। ਉਸਤਾਦ ਆ ਗਿਆ, ਬਸ ਮੈਨੂੰ ਮਿੰਟ 5 ਦੇ ਦੇ। ਉਹ ਫਿਰ ਮੇਰੇ ਪਾਪੇ ਕੋਲੇ ਹੁੰਦੀ ਆ ਨਾ ਚਾਬੀ। ਹਾਂ, ਫਿਰ ਉਹਦੇ ਯਾਰ ਕਾਗਜ਼ ਪੱਤਰ ਉਸੇ ਨੂੰ ਹੀ ਆ, ਉਹ ਦਿੰਦਾ ਨਹੀਂ ਐ ਕਿਸੇ ਨੂੰ ਬਾਬੇ। ਹਾਂ, ਬਸ ਬਸ ਡਾਰਲਿੰਗ ਆ ਗਿਆ, ਮਿੰਟ 5 ਦੇ ਦੇ। ਹਾਂ, ਇੱਧਰ ਖੜ ਜੀ ਨਹਿਰ ਤੇ, ਨਹਿਰ ਤੋਂ ਚੱਕੂ ਤੈਨੂੰ ਮੈਂ। ਹਾਂ, ਉਹ ਮੇਰੀ ਮੰਮੀ ਆ ਗਈ, ਖੜ ਜਾ, ਉਹ ਆਉਂਦੀ ਆ, ਪੁੱਛਦਾ ਉਹਨੂੰ ਮੈਂ। ਚੰਗਾ, ਲਿਆਂਦੀ ਮਾਂ ਚਾਬੀ?
ਲੈ ਕੇ ਲਿਆਂਦੀ ਮਾਂ ਚਾਬੀ। ਤੂੰ ਜਾਣਾ ਕਿੱਥੇ, ਮੈਨੂੰ ਐਂ ਦੱਸ। ਉਹ ਤਾਂ ਜਵਾਬ ਦੇ ਗਿਆ ਭਾਈ।
ਉਹ ਨਾ ਉਹਦੀ ਮੇਰੇ ਆੜੀ ਦੀ ਮੰਮੀ ਢਿੱਲੀ ਆ, ਉਹ ਲੈ ਕੇ ਜਾਣੀ ਆ। ਉਹ ਵਿਚਾਰਾ ਗਰੀਬ ਹੈਗਾ, ਉਹ ਕਹਿੰਦਾ ਨਾ ਤਾਂ ਮੇਰੇ ਕੋਲੇ ਪੈਸੇ ਨੇ, ਕਹਿੰਦਾ ਮੈਂ ਤੇਲ ਪਵਾ ਦੂੰ। ਮੈਂ ਕਿਹਾ ਚੱਲ ਕੋਈ ਨਾ ਹਨਾ, ਗਰੀਬ ਬੰਦਾ ਹੈਗਾ ਤੇ ਦਬਾਨ ਦੀ ਇਹਨੂੰ ਤਾਂ ਐਂ ਚੱਲ ਮਰੀਜ਼ ਲੈ ਜਾ। ਇਹਨੂੰ ਦੱਸ ਦੇ ਪਾਪੇ ਨੂੰ।
ਬੇ ਬਥੇਰਾ ਮੱਥਾ ਮਾਰ ਕੇ ਆਈ ਆ, ਤੂੰ ਕਿਉਂ ਮੈਨੂੰ ਗੁੱਸਾ ਚੜਾਈ ਜਾਨਾ? ਮੇਰਾ ਤਾਂ ਨਾ ਐਂ ਜੀ ਕਰਦਾ ਵੀ ਡਾਂਗ ਮਾਰ ਕੇ ਪਹਿਲਾਂ ਉਹਦਾ ਹੀ ਸਿਰ ਪਾੜਾਂ ਮੈਂ।
ਫਿਰ ਮੈਂ ਉਹਨੂੰ ਹਾਂ ਕਰੀ ਬੈਠਾ, ਹੁਣ ਬੇਇੱਜ਼ਤੀ ਜਿਹੀ ਵਾਲੀ ਗੱਲ ਐ। ਚੱਲ ਮਾਠਾ ਅਗਲੇ ਦਿਨ ਨਾ, ਅਗਲੇ ਤਾਂ ਬਾਅਦ ਚ ਗੁਆਂਢੀ ਆਂਢੀ ਗੁਆਂਢੀ ਇਕੱਠੇ ਹੋਏ ਖੜੇ ਨੇ। ਉਹ ਕਹਿੰਦਾ ਜਿੰਦਰ ਗੱਡੀ ਲਿਆਉਂਦਾ।
ਤੇ ਮੈਨੂੰ ਮੇਰੀ ਗੱਲ ਸੁਣ ਲੈ ਭਾਈ, ਮੈਨੂੰ ਤਾਂ ਪਤਾ ਨਹੀਂਗਾ। ਤੇ ਚਾਬੀ ਤੋਂ ਦੇਣਾ ਉਹ ਜਵਾਬ ਦੇਤਾ, ਕਹਿੰਦਾ ਮੈਂ ਤਾਂ ਚਾਬੀ ਦਿੰਦਾ ਨਹੀਂਗਾ। ਤੂੰ ਨਾਲੇ 100 ਕੁਛ ਮੈਨੂੰ ਸੁਣਾਇਆ।
ਫਿਰ ਤੂੰ ਐਂ ਕਰ, ਮੈਂ ਉਹਨਾਂ ਦੀ ਲੈ ਜੂ ਮਾਨਾ ਦੀ, ਤੂੰ ਮੈਨੂੰ ਰੁਪਈਏ ਦੇ ਦੇ, ਫਿਰ ਮੈਂ ਉਹ 'ਚ ਤੇਲ ਪਵਾ ਦੂੰਗਾ 4000 ਰੁਪਏ।
ਲੈ ਹੁਣ ਰੁਪਈਏ ਤੈਨੂੰ 4000 ਕਿੱਥੋਂ ਦੇ ਦਿਆਂ ਜਿੰਦਰਾ? ਤੂੰ ਤਾਂ ਕਮਲੀਆਂ ਗੱਲਾਂ ਕਰੀ ਜਾਂਦਾ ਭਾਈ।
ਆਪਣੇ ਲਈ ਤਾਂ ਤੇਲ ਹੈਗਾ ਤੀ, ਤਾਂ ਲੋੜ ਨਹੀਂ ਸੀ ਪਵਾਉਣ ਦੀ, ਫਿਰ ਹੁਣ ਅਗਲੇ 'ਚ ਤਾਂ ਪਵਾਉਣਾ ਪਊ। ਉਹਨਾਂ ਨੇ ਤਾਂ ਐਂਬੂਲੈਂਸ ਵੀ ਮੋੜਤੀ ਮੰਮੀ ਮੇਰੇ ਕਰਕੇ।
ਹੁਣ ਮੈਂ ਤੈਨੂੰ ਕਿੱਥੋਂ ਦੇਵਾਂ ਪੈਸੇ? ਇੰਨੇ ਪੈਸੇ ਮੇਰੇ ਕੋਲ ਭਾਈ ਹੈ ਨਹੀਂਗੇ।
ਚੱਲ 2000 ਦੇ ਦੇ ਫਿਰ।
ਓਹੋ, 2000 ਉਹ ਵੀ ਤਾਂ ਮੈਨੂੰ ਇਹ ਤੋਂ ਮੰਗਣਾ ਪਊਗਾ ਹੁਣ।
ਤੂੰ ਆਪਦੇ ਕੋਲੋਂ ਦੇ ਦੇ, ਇਹਨੂੰ ਦੱਸੀ ਨਾ। ਐ ਉਹ ਵਿਚਾਰਾ ਆਪਣੇ ਕੰਮ ਧੰਦਾ ਕਰਾ ਜਾਂਦਾ, ਨਾਲੇ ਉਹ ਮੇਰੇ ਨਾਲ ਰਹਿੰਦਾ ਹੈਗਾ।
ਮੇਰੇ ਕੋਲ ਨਾ ਪੈਸੇ ਹੈ ਨਹੀਂ, ਮੈਂ ਤਾਂ ਦੱਸਾਂ। ਮੈਂ ਤਾਂ ਬਹੂ ਵਾਸਤੇ ਕੋਈ ਸਮਾਨ ਲਿਆਉਣਾ ਸੀਗਾ, ਉਹਦੇ ਵਾਸਤੇ ਵੀ ਤੇਰੇ ਕੋਲ 1000 1500 ਹੋਊਗਾ ਬਸ।
ਉਹੀ ਦੇ ਦੇ, ਉਹਨੂੰ ਕੀ ਆ ਸਮਾਨ ਨੂੰ, ਉਹ ਤਾਂ ਉਧਰ ਤਾਂ ਵਿਚਾਰਾ ਜਾਨ ਨਿਕਲੀ ਜਾਂਦੀ ਐ, ਇਹਨੂੰ ਸਮਾਨ ਨੂੰ ਕੀ ਦੱਸ, ਕਿੱਧਰ ਇਹਨੇ ਚੜਨਾ ਗਾ ਲਾ ਕੇ ਹਾਰ ਸ਼ਿੰਗਾਰ ਕਿਸੇ ਪਾਸੇ।
ਲੈ ਚੜਨਾ ਕਿਉਂ ਨਹੀਂ ਗਾ, ਇਹਨੇ ਅੱਧੇ ਹੁਣ ਪੇਕੇ ਜਾ ਕੇ ਆਉਣਾਗਾ, ਤਾਂ ਕਰਕੇ ਉਹਦੀ ਤਿਆਰੀ ਕਰਨੀ ਸੀ ਭਾਈ ਮੈਂ।
ਚੱਲ ਜਾ ਆਊਗੀ, ਇਹਦੀ ਗੱਲ ਨਾ ਕਰ ਮੈਂ ਮੇਰੇ ਕੋਲ, ਤੂੰ ਮੈਨੂੰ ਪੈਸੇ ਦੇ ਦੇ, ਮੈਂ ਜਾਵਾਂ, ਉਹ ਤਾਂ ਸਾਹਾਂ ਤੇ ਪਈ ਆ ਵਿਚਾਰੀ।
ਤੂੰ ਤਾਂ ਮੈਨੂੰ ਨਾ ਫਸਾ ਦਿੰਨਾਗਾ। ਉਧਰੋਂ ਤਾਂ ਉਹ ਮੈਨੂੰ ਡਾਂਗ ਖਿੱਚ ਲੈਂਦਾਗਾ, ਉਧਰੋਂ ਤੂੰ ਕਹਿ ਦਿੰਦਾ ਨਹੀਂ ਆਹ ਕੰਮ ਤਾਂ ਤੂੰ ਮੈਨੂੰ ਪੈਸੇ ਦੇ ਦੇ। ਕਿੱਥੋਂ ਦੇਵਾਂ ਪੈਸੇ? ਹਰ ਟਾਈਮ ਮੈਂ ਗਾਲਾਂ ਖਾਣੀ ਆ ਤੇਰੇ ਪਿਓ ਤੋਂ।
ਚੱਲ ਅੱਜ ਦਾ ਦਿਨ ਦੇ ਦੇ, ਮਜਬੂਰੀ ਆ ਅਗਲੇ ਦੀ ਵੀ।
ਆਹ ਮਜਬੂਰੀ ਆ, ਲਿਆਉਣੀ ਹੈਗੀ।
ਬਾਬਾ, ਗੱਡੀ ਨਹੀਂ ਮਿਲੀ, ਮੋਟਰਸਾਈਕਲ ਲੈ ਕੇ ਨਹਿਰ ਤੇ ਆ ਜਾ। ਹਾਂ, ਨਹਿਰ ਤੇ ਆ ਜਾ, ਮੈਂ ਰੁਪਈਏ ਲੈ ਕੇ ਆਉਣਾ।
ਤਾਇਆ, ਰੇਹ ਰੂ ਚੱਕ ਲਏ ਤੁਸੀਂ?
ਹਾਂ ਬਾਈ, ਕੁਛ ਤਾਂ ਪਾਤਾ।
ਅੱਛਾ।
ਉਹ ਪਾਉਣ ਵਾਲੇ ਆ ਬਸ।
ਰੇਹ ਦਾ ਐਤਕੀ ਫੇਰ ਕਹਿੰਦੇ ਨੇ, ਕਹਿੰਦੇ ਵੀ ਰੁਕੂਗਾ, ਕਹਿੰਦੇ ਬੰਦ ਹੋਊਗਾ।
ਰੁਕਿਆ ਹੈਂ? ਕੀ ਹੈ, ਮਿਲਦਾ ਹੀ ਨਹੀਂ।
ਮਿਲਦੀ ਨਹੀਂ ਹੈਗਾ ਯੂਰੀਆ। ਅਸੀਂ ਤਾਂ ਆਪ ਲਿਆਏ ਸੀ ਚੱਕ ਕੇ 10 ਕੁ ਗੱਟੇ, ਕਹਿੰਦੇ ਬਰੀਕ ਪਿਆਗਾ, ਮਹਾ ਮੋਟਾ ਦੇ ਦਿਓ।
ਹੁਣ ਤਾਂ ਜਮੀ ਉਹ ਆ ਗਿਆ।
ਹਾਂ।
ਪਾਊਡਰ ਹੀ ਆ ਗਿਆ।
ਫੇਰ ਹੋ ਗਿਆ ਹਨਾ ਦੁਬਾਰੇ?
ਮੈਂ ਤੈਨੂੰ ਦੱਸਿਆ ਤਾਂ ਹੈਗਾ ਸੀ ਕੱਲ।
ਹਾਂ।
ਮੇਰੇ ਕੋਲ ਕੱਲ ਆਇਆ।
ਦੁਬਾਰੇ ਆਊ ਕੋਈ ਵਾਇਰਸ ਆ ਨਾ, ਇਹ ਕਹੀ ਜਾਂਦੇ ਨੇ।
ਦਸਰਾਈ ਨੇ ਪਾਰ ਕੀ ਹੈ ਨਾ।
ਹਾਂ। ਅੱਛਾ।
ਹਾਂ, ਕਿਹੜੇ ਬੈਠੇ ਨੇ?
ਆਹੋ ਆਹੋ।
ਕਿੱਧਰ ਦੀ ਜਾਣਗੇ?
ਇਹ ਤਾਂ ਹੈ, ਹੁਣ ਤਾਂ ਪਤਾ ਹੀ ਨਹੀਂ ਲੱਗਦਾ ਜੀ, ਚੰਗੇ ਭਲਿਆਂ ਨੂੰ ਹੀ ਪਤਾ ਨਹੀਂ ਕੀ ਹੋ ਜਾਂਦਾ ਕੀ ਨਾ, ਹਨਾ। ਅੱਗੇ ਬਜ਼ੁਰਗ ਤਕੜੇ ਸੀ, ਕੰਮ ਕੁੰਮ ਕਰਦੇ ਸੀ ਵਧੀਆ, ਹੁਣ ਕਿੱਥੇ ਉਹ ਹੁੰਦਾਗਾ। ਲੈ ਆਤਮਾ ਆ ਗਿਆ ਤਾਇਆ।
ਹੋ ਜੀ, ਠੀਕ ਆ? ਲੋਟ ਆ? ਚਲੋ ਵਧੀਆ, ਅੱਜ ਤਾਂ ਵਧੀਆ ਧੁੱਪ ਕੱਢ ਲਈ ਰੱਬ ਨੇ, ਹੈਂ।
ਹੋਰ ਹੁਣ ਪਰਾਂ ਧੁੰਦ ਹੀ ਚੱਕੀ ਗਈ, ਦੋ ਦਿਨ ਤਾਂ ਬੁਰਾ ਹਾਲ ਕਰਕੇ ਰੱਖਿਆ ਹੈਗਾ।
ਆਹੋ ਆਹੋ।
ਹੋਰ ਤਾਇਆ, ਠੀਕ ਆ ਤੂੰ?
ਆਹੋ, ਲੋਟ ਆ, ਤੇਰੇ ਵਰਗੇ ਨਹੀਂ ਹੈ ਪਰ।
ਉਹ ਤਾਇਆ, ਕੱਲ ਇੱਕ ਉਹ ਸੈਂਟਰ ਵਾਲੇ ਫਿਰਦੇ ਸੀਗੇ।
ਆਹੋ।
ਤੁਹਾਡਾ ਘਰ ਪੁੱਛਦੇ ਸੀਗੇ, ਮੈਂ ਦੱਸਤਾ ਸੀਗਾ, ਮੈਂ ਮਿਲ ਗਏ ਤੈਨੂੰ ਉਹ?
ਆਹੋ, ਤੇਰਾ ਬੇੜਾ ਬੈਠਾ, ਤੈਨੂੰ ਕੀ ਲੋੜ ਸੀ ਭਾਈ ਸਾਡੇ ਘਰੇ ਪਹੁੰਚਾਉਣ ਦੀ, ਕੀ ਗੱਲ? ਤੂੰ ਅਧਿਕਾਰੀ ਆ ਕੋਈ?
ਅਧਿਕਾਰੀ ਨਹੀਂ, ਜਦੋਂ ਆਪਾਂ ਤੋਂ ਘਰ ਪੁੱਛ ਲਿਆ, ਆਪਾਂ ਦੱਸਤਾ ਤੁਹਾਡਾ ਘਰ।
ਕਾਹਨੂੰ ਪੁੱਛਿਆ, ਤੈਂ ਤਾਂ ਭੇਜੇ ਨੇ। ਬਾ ਕਮਾਲ ਦੀ ਗੱਲ ਆ ਯਾਰ ਤੇਰੀ, ਮੈਂ ਕਿਹਾ ਜਮੀ ਹੱਦ ਕਰੀ ਜਾਂਦਾ ਤੂੰ ਤਾਂ ਯਾਰ।
ਬਹੁਤ ਫਿਰਦੇ ਤੇ ਕੱਲ, ਸਾਡੇ ਪਿੰਡ ਤੋਂ ਵੀ ਚੱਕੇ ਗਏ ਦੋ ਜਾਣੇ।
ਪੈਂਦਾ ਜੀ ਘਰ ਤਾਂ।
ਆਹੋ, ਐਂ ਤਾਂ ਦੱਸਣਾ ਪੈਂਦਾ ਯਾਰ। ਹੁਣ ਮੇਰੀ ਗੱਲ ਸੁਣੋ, ਸਿਆਣਿਆਂ ਦੀ ਕਹਾਵਤ ਕਹਿੰਦਾ, ਜਿਹਦੀਆਂ ਅੱਖਾਂ ਦੁਖਣਗੀਆਂ ਆਪੀ ਪੱਟੀ ਬੰਨੂ। ਤੂੰ ਅਧਿਕਾਰੀ ਆ, ਮੁਲਜ਼ਮ ਆ ਤੂੰ ਕੋਈ?
ਉਹ ਨਹੀਂ ਆ ਤੇ ਤਾਇਆ ਕਹਿੰਦਾ ਨਾਲ ਦੇ ਪਿੰਡ ਵੀ ਚੱਕ ਲਏ ਕੱਲ 10 ਬੰਦੇ।
ਆਹੋ।
ਪੰਜ ਸੱਤ ਨਾ। ਹਾਂ, ਚੱਕੀ ਜਾਂਦੇ ਨੇ ਉਹ ਤਾਂ ਜਿਹੜੇ ਨਸ਼ੇ ਕਰਦੇ ਨੇ।
ਹੁਣ ਭਾਈ ਇਹ ਕਿਹੜਾ ਨਸ਼ਾ ਨਹੀਂ ਕਰਦਾ ਹੈ? ਆਪਾਂ ਨੂੰ ਪਤਾ ਹੀ ਆ, ਜੱਗ 'ਚ ਹੀ ਰਹਿੰਦੇ ਆ।
ਨਾ ਮੈਂ ਤਾਂ ਅੱਖਾਂ ਦੇਖਦਾ ਵਿਆਹ ਸ਼ਾਦੀ ਚ ਹਨਾ ਜੀ।
ਇੰਨਾ ਕਿਹੜਾ ਮੂਰਖ ਆ ਕੋਈ।
ਆਹੋ। ਆ ਤਾਇਆ ਨਾਲ ਹੀ ਹੁੰਦਾ ਗਮਦੂਰ ਆਪਣੇ।
ਉਹ ਕਿੱਥੇ ਲਾਉਂਦਾ ਵਿਚਾਰਾ, ਉਹਨੂੰ ਊਈਂ ਬਦਨਾਮ ਕਰੀ ਜਾਂਦਾ। ਉਹਦਾ ਲਵੋਂ ਦੀ ਨਹੀਂ ਲੰਘਦਾ। ਹਾਂ, ਊਈਂ ਗੱਪ ਸਿੱਟੀ ਜਾਂਦਾ ਗੱਲੀਂ ਬਾਤੀਂ।
ਨਾ ਕਿਵੇਂ ਲੈ ਗਏ ਤੁਹਾਡੇ ਨੂੰ ਜਾ ਕੇ ਫਿਰ?
ਲੈ ਜਾਣਗੇ, ਨਹੀਂ ਤੂੰ ਛੱਡ ਆ, ਮੈਂ ਕਿਰਾਇਆ ਭਾੜਾ ਦੇ ਦੇਣਾ। ਜਾ ਤੂੰ ਵਗ ਜਾ, ਲੈ ਜਾ ਗੱਡੀ ਕਰਾ ਕੇ ਮੁੱਲ। ਹੋਰ ਨਾਲੇ ਕਾਹਨੂੰ, ਨਾਲੇ ਜਵਾਬ ਲੈਣਾ।
ਮੈਂ ਤਾਂ ਕਾਹਨੂੰ, ਆਪਾਂ ਤਾਂ
ਭੈਣ ਦਾ ਖਸਮਾ, ਤੂੰ ਹੀ ਆਦਮ ਬਗਾਲ ਮੁਕੋਸਾ ਵੱਜਦਾ ਤੈਨੂੰ, ਤੈਨੂੰ ਕੀ ਹੋ ਗਿਆ? ਉਹੀ ਪਏਗਾ ਗਲ ਸਾਡੇ।
ਨਾ ਊਂ ਚੱਲ ਕੋਈ।
ਦੇਖੋ ਜੀ, ਮੇਰੀ ਗੱਲ ਸੁਣੋ, ਇਹ ਜਿਹੜੀ ਘਰੋੜ ਕੱਢ ਰਿਹਾ, ਇਹਨੂੰ ਰਿਸ਼ਤਾ ਹੁੰਦਾ ਸੀ। ਇਹਦੇ ਕੋਲੇ ਜ਼ਮੀਨ ਤੁਹਾਨੂੰ ਪਤਾ ਘੱਟ ਆ।
ਕੋਈ ਨਾ ਤਾਇਆ, ਕੋਈ ਨਾ, ਕੋਈ ਨਾ,
ਆਪਾਂ ਕੋਲ ਹੁਣ ਆਹ ਕਾਹਨੂੰ ਕੋਈ ਨਾ, ਗੱਲ ਕਰ ਲੈ।
ਕੋਈ ਨਾ, ਕੋਈ ਗੱਲ ਨਹੀਂ।
ਗੱਲ ਜਿਹੜਾ ਸਾਡੇ ਸਾਹਮਣੇ ਆਵੇ ਬੰਦੇ ਦੇ। ਹਾਂ।
ਚੱਲ ਚੰਗਾ, ਜਾਇਆ ਕਿੱਧਰ ਜਾ ਕੇ ਆਉਂਦਾ ਸੀ?
ਜਾਨਾ ਇੱਥੇ ਹੁਣ ਚੌਲ ਜੇ ਚੱਬੀ ਜਾਨਾ।
ਕੋਈ ਗੱਲ ਨਹੀਂ।
ਵੱਢ ਦੂੰ ਦਾ ਗਾਲ ਕਰ, ਤੈਨੂੰ ਮੈਂ ਦੱਸਤੀ ਗੱਲ।
ਕੋਈ ਗੱਲ ਨਹੀਂ, ਜਾ ਬਾਈ।
ਬੈਠਾ ਉੱਠਾ ਵੀ ਨਹੀਂ ਦੇਖਦਾ ਕਿ ਜੀ ਬੰਦੇ ਆਏ ਸੀ, ਲੈ ਦੱਸ। ਹਾਂ।
ਭਾਨੀ ਦਾ ਕਾਹਨੂੰ, ਇਹ ਤਾਂ ਉਹੀ ਕਾਹਨੂੰ, ਗੱਲ ਪਤਾ ਕੀ ਹੋਈ ਗੱਲ?
ਕੱਲ ਉਹ ਸੈਂਟਰ ਵਾਲੇ ਫਿਰਦੇ ਸੀਗੇ, ਉਹ ਕਹਿੰਦੇ ਵੀ ਜਿਹੜੇ ਨਸ਼ੇ ਕਰਦੇ ਨੇ ਸਾਨੂੰ ਘਰ ਦੱਸੋ ਉਹਨਾਂ ਦਾ। ਹੁਣ ਇਹਦਾ ਮੁੰਡਾ ਨਸ਼ੇ ਕਰਦਾਗਾ, ਮੈਂ ਘਰ ਦੱਸਤਾ, ਹੁਣ ਮੱਚਿਆ ਫਿਰਦਾ। ਲੈ ਕੱਲ ਲੈ ਕੇ ਤਾਂ ਗਏ ਨੇ ਕਹਿੰਦੇ ਬੰਦੇ ਨੂੰ ਚੱਕ ਕੇ ਉਹ।
ਲੈ ਕੇ ਨੇ ਇਹਨੇ ਵੀ ਲਾ ਲਿਆ ਦੀ ਪੇਗ।
ਹੋਰ ਹੁਣ ਹਾਂ ਤੈਨੂੰ ਵੀ ਚਕਾਵਾਂਗੇ, ਤੂੰ ਨਾ ਬੰਦਾ ਬਣਿਆ।
ਚਕਾਵਾਂਗੇ ਜੇ ਅੱਗੇ ਤੋਂ ਦਾਰੂ ਪੀਤੀ ਆ, ਤੈਨੂੰ ਵੀ ਚਕਾਵਾਂਗੇ।
ਹੋਰ ਹੁਣ ਬਾਹਲੀ ਪੀਣ ਲੱਗ ਜਾਂਦੇ ਵੀ ਕਦੇ ਕਦੇ।
ਜ਼ਿਆਦੇ ਲੱਗ ਜਾਂਦੇ ਨੇ।
ਹੋਰ ਹੁਣ ਤਾਈ ਨੂੰ ਵੀ ਲਵਾ ਦੇਣਾ 10 ਕੁ ਦਿਨ ਉੱਥੇ ਤਾਇਆ।
ਇਹ ਸਾਲੇ ਦੇ ਕੱਖ ਜੇ ਉਹੀ ਜੰਮ ਜਾਂਦੇ ਨੇ ਉਹੀ, ਰੋਜ਼ ਦੀ ਰੋਜ਼ ਰੜਕਾ ਮਾਰਨ।
ਬੋਲਦੇ ਨਹੀਂ।
ਹਾਂ,
ਮੈਂ ਤਾਂ ਇਹ ਕਹਿਨੀ ਆ, ਮੈਂ ਜਾ ਕੇ ਆਉਣੀ ਆ ਭੋਗ ਤੇ
ਭੋਗ ਤੇ ਕਿੱਥੇ?
ਆਪਣੀ ਕੁੜੀ ਦੇ ਸਹੁਰੀ।
ਅੱਛਾ, ਹਾਂ,
ਹਾਂ, ਤੇ ਬਾਕੀ ਤੁਸੀਂ ਜੇ ਤਾਂ ਜਾਣਾ ਖੇਤ।
ਭੋਗ ਤੇ ਤਾਂ ਅਸਲ ਵਿੱਚ ਤਾਂ ਮੈਂ ਜਾਣਾ, ਨਾਲੇ ਮੈਂ ਪ੍ਰਾਹੁਣੇ ਜਿਹੇ ਦੀ ਪਰਖ ਕੱਢ ਕੇ ਆਊਂ ਘਰੇ ਜਾ ਕੇ।
ਓਹੋ, ਨਹੀਂ ਨਹੀਂ, ਹੁਣ ਬੁੜੀਆਂ ਨਾਲ ਤੁਸੀਂ ਇਕੱਲੇ ਜਾਂਦੇ ਚੰਗੇ ਲੱਗਦੇ ਹੋ? ਬੁੜੀਆਂ ਦਾ ਹੱਕ ਹੁੰਦਾ ਆਪਣੇ ਸਰੀਕੇ ਦਾ ਕੰਮ ਆਗਾ।
ਫਿਰ ਤੂੰ ਜਾਨੀ ਤਾਂ ਹੈਗੀ, ਹੁਣ ਘਰੇ ਤਾਂ ਜਾਏਂਗੀ ਦੇਖ।
ਹਾਂ ਹਾਂ, ਘਰੇ ਤਾਂ ਜਾ ਕੇ ਆਊਂ ਮੈਂ।
ਹਾਂ, ਨਿਸ਼ਾਨੀਆਂ ਤੈਨੂੰ ਮੈਂ ਦੱਸਦਾ, ਪ੍ਰਾਹੁਣੇ ਜਿਹੇ ਨੂੰ ਪਰਖ ਕੇ ਆ ਅੱਜ। ਜਾਂ ਤਾਂ ਉਹਦੇ ਲਿਆ ਹੂ ਜੱਬੜ, ਜਾਂ ਠਰ ਠਰ ਕੰਬਦਾ ਹੂ, ਠੀਕ ਹੈ, ਜਾਂ ਮੇਰੇ ਸਾਲ ਦਾ ਹੱਥ ਕੰਬਦੇ ਹੋਣਗੇ, ਉਰੇ ਮਾਰੀ ਜਾਊ ਹੱਥ, ਐ ਮਾਰੀ ਜਾਊ ਹੱਥ। ਚੰਗਾ, ਨਿਸ਼ਾਨੀਆਂ ਯਾਦ ਰੱਖੀ।
ਐ ਹੁੰਦਾਗਾ?
ਹਾਂ, ਨਸ਼ੇ ਵਾਲਾ ਬੰਦਾ ਜਾਂ ਖੁਰਕੀ ਜਾਊ ਬਸ।
ਅੱਛਾ,
ਹਾਂ, ਜੇ ਪਰਖ ਕੱਢ ਕੇ ਆਈ ਚੰਗਾ, ਜਾਨੀ ਤਾਂ ਹੁਣ ਹੈਗੀ।
ਕੋਈ ਨਾ, ਮੈਂ ਕੋਲ ਬਿਠਾ ਕੇ ਉਹਨੂੰ ਚੰਗੀ ਤਰ੍ਹਾਂ ਦੇਖੂੰ ਫਿਰ ਅੱਜ।
ਹਾਂ, ਇੱਕ ਉੱਚਾ ਸੁਣੂ ਉਹਨੂੰ।
ਅੱਛਾ, ਚੱਲ ਕੋਈ ਨਾ, ਇਹ ਤਾਂ ਮੈਂ ਗੌਰ ਕਰ ਲੂੰ।
ਹਾਂ,
ਤੁਸੀਂ ਜੇ ਤਾਂ ਜਾਣਾ ਖੇਤ ਤਾਂ ਜਿੰਦਾ ਕੁੰਡਾ ਚੰਗੀ ਤਰ੍ਹਾਂ ਲਾ ਕੇ ਜਾਇਓ।
ਆਹੋ ਜਾਊਂਗਾ ਮੈਂ ਖੇਤ ਤਾਂ, ਅੱਜ ਧੁੱਪ ਵਧੀਆ ਨਿਕਲੀ ਹੋਈ ਆ, ਮੈਂ ਸਪਰੇਅ ਸਪਰੂ ਕਰਾ ਦਾਂਗੇ।
ਹਾਂ, ਚੱਲ ਠੀਕ ਆ, ਚੱਲ ਕੋਈ ਨਾ, ਮੈਂ ਛੇਤੀ ਆ ਜਾਊਂ, ਬਾਹਲਾ ਟਾਈਮ ਨਹੀਂ ਲਾਉਂਦੀ ਹੈਗੀ।
ਹੂੰ, ਆਹੋ ਵਗ ਜਾ ਵਗ ਜਾ, ਗੱਲ ਤੇ ਗੌਰ ਕਰੀ ਚੰਗਾ, ਕੱਚੀ ਨਾ ਆਈ ਹੁਣ।
ਚੰਗਾ ਚੰਗਾ ਜੀ, ਚੰਗਾ।